ਭਾਈ, ਆਹ ਜਗ੍ਹਾ ਨਹੀਂ ਲੋਕਾਂ ਨੂੰ ਭੁੱਲਦੀ। ਦੱਸ ਦਈਏ ਕਿ ਉਹ ਲੋਕ ਇਸ ਜਗ੍ਹਾ ਨੂੰ ਯਾਦ ਕਰਦੇ ਆ, ਜੋ ਪਹਿਲਾਂ ਚੰਡੀਗੜ੍ਹ ਆਉਂਦਾ ਤਾਂ ਫਿਰ ਯਾਦ ਕਰਦਾ ਹੈ ਕਿ ਅੱਜ ਉੱਥੇ ਜਾਣਾ ਹੈ। ਇੱਕ ਵਾਰ ਲੋਕ ਫਿਰ ਇੱਥੇ ਘੁੰਮਣ ਵਾਸਤੇ ਆਉਂਦੇ ਆ, ਇੱਕ ਵਾਰ ਵੇਖਣ ਆਉਂਦੇ ਆ, ਕਿਉਂਕਿ ਇਹ ਮਟਕਾ ਚੌਂਕ ਹੈ। ਇਸ ਵਿੱਚ ਅਕਸਰ ਹੀ ਲੋਕਾਂ ਨੂੰ ਇਨਸਾਫ ਮਿਲਣ ਦੀ ਆਸ ਰਹਿੰਦੀ ਸੀ। ਬਹੁਤ ਸਾਰੇ ਲੋਕ ਆਸ ਲਗਾ ਕੇ ਰੱਖਦੇ ਸੀ ਕਿ ਸਾਨੂੰ ਇੱਥੋਂ ਇਨਸਾਫ ਮਿਲਣਾ ਹੈ, ਚਲੋ ਆਪਾਂ ਜਾ ਕੇ ਇੱਥੇ ਬੈਠਦੇ ਹਾਂ, ਕਿਉਂਕਿ ਸਰਕਾਰਾਂ ਅਕਸਰ ਹੀ ਮੁਲਾਜ਼ਮਾਂ ਦੇ ਨਾਲ, ਅਕਸਰ ਹੀ ਬਹੁਤ ਸਾਰੇ ਮਹਿਕਮਿਆਂ ਦੇ ਨਾਲ ਧੱਕਾ ਕਰਦੀਆਂ ਆਈਆਂ। ਕਦੇ ਤਨਖਾਹਾਂ ਦਾ ਰੌਲਾ ਤੇ ਕਦੇ ਪੱਕਿਆਂ ਤੋਂ ਕੱਚੇ ਕਰ ਦੇਣ ਤੇ ਕਦੇ ਤਿੰਨ ਸਾਲ ਦਾ ਪੀਰੀਅਡ ਰੱਖ ਦੇਣਾ। ਇਹਨਾਂ ਗੱਲਾਂ ਨੂੰ ਲੈ ਕੇ ਬਹੁਤ ਸਾਰੇ ਇਨਸਾਫ ਮੰਗ ਲੋਕ ਜਿਹੜੇ ਸੀ ਉਹ ਇੱਥੇ ਪਹੁੰਚਦੇ ਸੀ। ਇਨਸਾਫ ਮੰਗਣ ਵਾਸਤੇ ਇੱਥੇ ਧਰਨੇ ਲਗਾਏ ਜਾਂਦੇ ਸੀ ਔਰ ਇਸ ਨੂੰ ਮਟਕਾ ਚੌਂਕ ਕਿਹਾ ਜਾਂਦਾ ਹੈ। ਔਰ ਮਟਕੇ ਚੌਂਕ ਦੇ ਦੁਆਲੇ ਦੁਆਲੇ ਦੀਆਂ ਤਸਵੀਰਾਂ ਨੇ ਔਰ ਇਹ ਤਸਵੀਰਾਂ ਵੇਖ ਕੇ ਤਾਂ ਹਰ ਕੋਈ ਆਪਣੇ ਆਪ ਵਿੱਚ ਸੋਚਦਾ ਕਿ ਇਸ ਜਗ੍ਹਾ ਦੇ ਉੱਤੇ ਅਸੀਂ ਬਹੁਤ ਸਾਰੇ ਲੋਕਾਂ ਨੇ ਇਨਸਾਫ ਲਿਆ। ਬਹੁਤ ਸਾਰੇ ਲੋਕਾਂ ਦੀਆਂ ਇਹਦੇ ਨਾਲ ਯਾਦਾਂ ਜੁੜੀਆਂ ਨੇ। ਔਰ ਪਿਛਲੇ ਸਮੇਂ ਦੱਸਦੇ ਆ ਕਿ ਇਹੋ ਜਿਹਾ ਸਮਾਂ ਆਇਆ ਸੀ ਕਿ ਜਦੋਂ ਇਸ ਮਟਕਾ ਚੌਂਕ ਦੀ ਕੁਝ ਜਗ੍ਹਾ ਜਿਹੜੀ ਆ ਉਹ ਸਰਕਾਰ ਰਿਕਵਰ ਕਰਨ ਜਾ ਰਹੀ ਸੀ। ਕਿਸ ਵਜ੍ਹਾ ਕਰਕੇ ਔਰ ਫੇਰ ਦੱਸ ਦਈਏ ਕਿ ਲੋਕਾਂ ਨੇ ਇੱਥੇ ਧਰਨਾ ਲਗਾ ਦਿੱਤਾ ਕਿ ਇਹ ਜਗ੍ਹਾ ਦੇ ਨਾਲ ਸਾਡੀਆਂ ਬਹੁਤ ਸਾਰੀਆਂ ਯਾਦਾਂ ਜੁੜੀਆਂ ਨੇ, ਸਾਡੇ ਪਰਿਵਾਰਾਂ ਦੀਆਂ ਯਾਦਾਂ ਜੁੜੀਆਂ ਨੇ ਔਰ ਸਾਡੀਆਂ ਇੱਥੇ ਉਹ ਮੰਗਾਂ ਰੱਖੀਆਂ ਗਈਆਂ ਸੀ ਜਿਹੜੀਆਂ ਸਾਨੂੰ ਕਦੇ ਪੂਰੀਆਂ ਨਹੀਂ ਸੀ ਹੋਣ ਵਾਲੀਆਂ, ਔਰ ਮਟਕਾ ਚੌਂਕ ਦੇ ਆਸਰੇ ਅਸੀਂ ਇਸ ਜਗ੍ਹਾ ਦੇ ਉੱਤੋਂ ਕਾਮਯਾਬ ਹੋਏ ਹਾਂ। ਤਾਂ ਹੁਣ ਇਹ ਕਾਮਯਾਬੀ ਦੀ ਪੀੜ੍ਹੀ ਜਦੋਂ ਇੱਥੇ ਲੰਘੀ ਆ ਤਾਂ ਇਹ ਸੀੜੀਆਂ ਚੜ੍ਹਨ ਵਾਸਤੇ ਬਹੁਤ ਸਾਰੇ ਪਰਿਵਾਰ ਤੇ ਬਹੁਤ ਸਾਰੇ ਸੱਜਣ ਇੱਥੇ ਰਹਿ ਕੇ ਗਏ ਆ, ਇੱਥੇ ਬਹਿ ਕੇ ਗਏ ਆ ਔਰ ਲੋਕਾਂ ਦੀਆਂ ਯਾਦਾਂ ਤਾਂ ਜੁੜੀਆਂ ਹੀ ਹੁੰਦੀਆਂ ਨੇ। ਤਾਂ ਇਸ ਕਰਕੇ ਦੱਸ ਦਈਏ ਕਿ ਇਹ ਮਟਕਾ ਚੌਂਕ ਨੂੰ ਜਦੋਂ ਵੀ ਕੋਈ ਚੰਡੀਗੜ੍ਹ ਦੇ ਵਿੱਚ ਪਹੁੰਚਦਾ, ਜੇ ਕੋਈ ਪੰਜਾਬ ਤੋਂ, ਹਰਿਆਣੇ ਤੋਂ ਚੰਡੀਗੜ੍ਹ ਵਿੱਚ ਆਉਂਦਾ, ਤਾਂ ਪਹਿਲੇ ਆ ਕੇ ਮਟਕਾ ਚੌਂਕ ਬਾਰੇ ਪੁੱਛਦਾ ਹੈ ਕਿ ਭਾਜੀ, ਮਟਕਾ ਚੌਂਕ 'ਚ ਕਿਵੇਂ ਹੈ, ਅੱਜ ਕੱਲ੍ਹ ਵੀ ਧਰਨੇ ਲੱਗਦੇ ਜਾਂ ਨਹੀਂ ਲੱਗਦੇ? ਤਾਂ ਹੁਣ ਤੁਹਾਨੂੰ ਦੱਸ ਦਈਏ ਕਿ ਮਟਕਾ ਚੌਂਕ ਦੇ ਧਰਨਿਆਂ ਦੀ ਜਗ੍ਹਾ ਇਹਨਾਂ ਨੇ ਇੱਕ ਅਲੱਗਾ ਗਰਾਊਂਡ ਦੇ ਦਿੱਤੀ ਆ, ਤਾਂ ਉਸ ਗਰਾਊਂਡ ਦੇ ਵਿੱਚ ਇਹ ਧਰਨੇ ਲੱਗਦੇ ਆ। ਤਾਂ ਹੁਣ ਧਰਨੇ, ਰੋਸ ਪ੍ਰਦਰਸ਼ਨ ਅੱਜ ਵੀ ਹੁੰਦੇ ਆ, ਲੇਕਿਨ ਇਸ ਮਟਕਾ ਚੌਂਕ ਤੋਂ ਹਟਾ ਕੇ ਇਹਨਾਂ ਨੂੰ ਜਗ੍ਹਾ ਵੱਖਰੀ ਇੱਕ ਗਰਾਊਂਡ ਦੇ ਦਿੱਤੀ ਆ ਔਰ ਉੱਥੇ ਸੁਣਵਾਈ ਵੀ ਹੁੰਦੀ ਆ। ਉੱਥੇ ਇਹ ਨਹੀਂ ਹੈਗਾ ਕਿ ਪੰਜਾਬ ਦੀ ਤਰ੍ਹਾਂ ਕਿ ਜੇ ਕੋਈ ਗਰਾਊਂਡ ਦੇ ਵਿੱਚ ਧਰਨੇ ਤੇ ਬੈਠ ਗਿਆ ਤਾਂ ਉੱਥੇ ਪ੍ਰਸ਼ਾਸਨ ਨਹੀਂ ਪਹੁੰਚਣਾ। ਪੰਜਾਬ ਵਿੱਚ ਕੀ ਹੁੰਦਾ ਕਿ ਜਿੰਨੀ ਦੇਰ ਤੁਸੀਂ ਡੀਸੀ ਦਾ ਦਫ਼ਤਰ ਨਹੀਂ ਘੇਰਦੇ, ਜਿੰਨੀ ਦੇਰ ਤੁਸੀਂ ਮੁੱਖ ਮੰਤਰੀ ਦਾ ਘਰ ਨਹੀਂ ਘੇਰਦੇ, ਜਿੰਨੀ ਦੇਰ ਤੁਸੀਂ ਕਿਸੇ ਆਲਾ ਅਧਿਕਾਰੀ ਹੋਰ ਦਾ ਘਰ ਬਾਰ ਨਹੀਂ ਘੇਰਦੇ, ਉਨੀ ਦੇਰ ਤੁਹਾਨੂੰ ਇਨਸਾਫ ਨਹੀਂ ਮਿਲਣਾ। ਤਾਂ ਫੇਰ ਦੱਸ ਦਈਏ ਕਿ ਚੰਡੀਗੜ੍ਹ 'ਚ ਉਹ ਆਫੀਸਰ ਨੇ ਕਿ ਜਿਹਨਾਂ ਦੇ ਵਿੱਚ ਇਹੀ ਸੋਚ ਰਹਿੰਦੀ ਹੈ ਕਿ ਉੱਥੇ ਬੈਠੇ ਲੋਕਾਂ ਦੀ ਕੀ ਪਰੇਸ਼ਾਨੀ ਆ, ਕਿਉਂ ਬੈਠੇ ਨੇ। ਤਾਂ ਅਫਸਰਾਂ ਵੱਲੋਂ ਅਕਸਰ ਹੀ ਉੱਥੇ ਜਾਇਆ ਜਾਂਦਾ। ਜਿਸ ਮਹਿਕਮੇ ਦਾ ਧਰਨਾ ਹੁੰਦਾ, ਉਸ ਮਹਿਕਮੇ ਦੇ ਜੋ ਵੀ ਆਲਾ ਅਕਸਰ ਅਫਸਰ ਨੇ ਉੱਥੇ ਪਹੁੰਚਦੇ ਆ, ਤਾਂ ਉੱਥੇ ਜਾ ਕੇ ਉਹਨਾਂ ਦੀ ਮੰਗ ਜਿਹੜੀ ਆ ਉਹ ਸੁਣੀ ਜਾਂਦੀ ਆ ਤੇ ਫਿਰ ਉਸ ਦਾ ਨਿਪਟਾਰਾ ਹੁੰਦਾ। ਤਾਂ ਮੁੱਖ ਮੰਤਰੀ ਸਾਹਿਬ ਵੀ ਉੱਥੇ ਜਾ ਕੇ ਇਸ ਗੱਲ ਦਾ ਨਿਬੇੜਾ ਕਰਦੇ ਆ ਕਿ ਇਹ ਧਰਨਾ ਕਿਉਂ ਲੱਗਾ, ਕਿਉਂਕਿ ਚੰਡੀਗੜ੍ਹ ਇਸੇ ਗੱਲੋਂ ਹੀ ਬਹੁਤ ਵਧੀਆ ਤਰੀਕੇ ਨਾਲ ਜਾਣਿਆ ਜਾਂਦਾ ਕਿ ਚੰਡੀਗੜ੍ਹ 'ਚ ਸੁਣਵਾਈ ਬਹੁਤ ਵਧੀਆ ਹੁੰਦੀ ਆ। ਤਾਂ ਹੁਣ ਤੁਹਾਨੂੰ ਇਹ ਤਸਵੀਰਾਂ ਅਸੀਂ ਦੱਸੀਆਂ ਨੇ ਮਟਕਾ ਚੌਂਕ ਦੀਆਂ, ਔਰ ਤੁਸੀਂ ਕਿਵੇਂ ਵੇਖਦੇ ਹੋ ਕਿ ਕਿਹੜਾ ਕਿਹੜਾ ਲੋਕਾਂ ਨੂੰ ਇਸ ਮਟਕਾ ਚੌਂਕ ਦੇ ਵਿੱਚ ਇਨਸਾਫ ਮਿਲਿਆ ਔਰ ਕਿਹੜੇ ਕਿਹੜੇ ਲੋਕ ਇਸ ਮਟਕਾ ਚੌਂਕ ਦੇ ਸਹਾਰੇ ਅੱਜ ਆਪਣੀ ਰੋਜੀ ਰੋਟੀ ਕਮਾ ਰਹੇ ਆ। ਤਾਂ ਇਹ ਤਸਵੀਰਾਂ ਬਾਰੇ ਤੁਸੀਂ ਕਹਿਣਾ ਕੀ ਚਾਹੁੰਦੇ ਹੋ, ਇਸ ਬਾਰੇ ਕਮੈਂਟ ਕਰ ਦਿਓ। ਜੇ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।